ਸ਼ਾਇਦ ਕੱਲ੍ਹ ਪਰਸੋਂ ਦੀ ਗੱਲ ਆ, ਇੰਡੀਆ ਦੇ ਵਿੱਚ ਨੈਣਾ ਦੇਵੀ ਅੱਠ ਮੈਂਬਰ ਇੱਕੋ ਘਰ ਦੇ ਮੱਥਾ ਟੇਕਣ ਗਏ। ਕੋਈ ਸੁੱਖ ਲਾਹੁਣੀ ਹੋਣੀ ਆ ਜਾਂ ਕੋਈ ਸੁੱਖ ਮੰਗਣੀ ਹੋਣੀ ਆ, ਰੱਬ ਜਾਣੇ, ਉੱਥੇ ਗਏ। ਟੈਂਪੂ ਕੀਤਾ ਸੀ, ਟੈਂਪੂ ਉਲਟ ਗਿਆ, ਅੱਠ ਦੇ ਅੱਠ ਹੀ ਮਰ ਗਏ। ਮੈਨੂੰ ਨਹੀਂ ਪਤਾ ਇਹ ਗੱਲ ਸੱਚੀ ਆ ਕਿ ਝੂਠੀ ਆ, ਪਰ ਮੈਂ ਖਬਰ ਸੁਣੀ ਆ ਸੋਸ਼ਲ ਮੀਡੀਆ ਤੇ। ਜਦੋਂ ਇਹ ਖਬਰ ਮੈਂ ਸੁਣੀ, ਮਨ ਵਿੱਚ ਇੱਕਦਮ ਖਿਆਲ ਆਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸ਼ਲੋਕ ਲਿਖਿਆ ਆ ਮਹਾਰਾਜ ਨੇ ਬਹੁਤ ਸੋਹਣਾ। ਉਹ ਕਹਿੰਦੇ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਇਹਦਾ ਮਤਲਬ ਇਹ ਆ ਕਿ ਦੁਨੀਆ ਦੇਖੋ ਦੇਖੀ ਸਾਰੇ ਕੰਮ ਕਰਨ ਲੱਗੀ ਹੋਈ ਆ। ਕੋਈ ਕਿਸੇ ਦੀ ਮਨੋਕਾਮਨਾ ਪੂਰੀ ਨਹੀਂ ਹੁੰਦੀ, ਕੋਈ ਕੰਮਕਾਰ ਠੀਕ ਨਹੀਂ ਹੁੰਦਾ, ਤੇ ਕਈ ਦਫਾ ਅਸੀਂ ਸੁਣਦੇ ਆ ਜਾਂ ਸਾਨੂੰ ਕੋਈ ਕਹਿੰਦਾ ਕਿ ਉੱਥੇ ਮੱਥਾ ਟੇਕ ਕੇ ਆ ਭਾਈ, ਫਿਰ ਤੇਰੀ ਜਿਹੜੀ ਆ ਸੁੱਖ ਪੂਰੀ ਹੋ ਜਾਣੀ ਆ, ਫਿਰ ਤੇਰੇ ਦਿਲ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣੀਆਂ, ਜਾਂ ਤੇਰਾ ਕੋਈ ਅੜਿਆ ਕੰਮ ਆ ਉਹ ਪੂਰਾ ਹੋ ਜਾਣਾ, ਉੱਥੇ ਮੱਥਾ ਟੇਕ ਕੇ ਆ। ਦੇਖੋ ਦੇਖੀ ਆਪਾਂ ਜਾਂਦੇ ਆ, ਬਹੁਤ ਦੂਰ ਦੂਰ ਤੱਕ ਜਾਂਦੇ ਆ, ਪਹਾੜਾਂ ਦੇ ਵਿੱਚ ਜਾਂਦੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰਬਾਣੀ ਦੇ ਵਿੱਚ ਸ਼ਲੋਕ ਲਿਖਿਆ ਆ, ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਮਨਮੁਖ ਕੌਣ ਹੁੰਦਾ? ਜਿਹੜਾ ਆਪਣੇ ਮਨ ਦੀਆਂ ਸੁਣਦਾ, ਗੁਰੂ ਦੀ ਨਹੀਂ ਸੁਣਦਾ। ਮਨ ਤਾਂ ਬਹੁਤ ਟਪੂਸੀਆਂ ਮਾਰਦਾ ਕਿ ਮੈਨੂੰ ਆਹ ਮਿਲੇ, ਮੈਨੂੰ ਉਹ ਮਿਲੇ, ਮੇਰੇ ਕੋਲ ਆਹ ਹੈ ਨਹੀਂ, ਆਹ ਆ ਜਾਵੇ, ਮੇਰੇ ਕੋਲ ਉਹ ਹੈ ਨਹੀਂ, ਉਹ ਆ ਜਾਵੇ। ਇਹ ਤਾਂ ਨੱਠਾ ਭੱਜਾ ਫਿਰਦਾ ਰਹਿੰਦਾ ਮਨ। ਜਦੋਂ ਵੀ ਆਪਾਂ ਮਨ ਦੇ ਪਿੱਛੇ ਲੱਗ ਕੇ ਕੋਈ ਕੰਮ ਕਰਦੇ ਆ ਤਾਂ ਪੁੱਠਾ ਹੀ ਹੁੰਦਾ। ਤਦੀ ਕਹਿੰਦੇ ਆ ਗੁਰੂ ਦੀ ਮੰਨੀਏ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੰਨਾ ਖਜ਼ਾਨਾ ਆ, ਇੰਨੀਆਂ ਖੁਸ਼ੀਆਂ ਆ, ਇੰਨਾ ਆਨੰਦ ਆ, ਭਰਪੂਰ ਕਰ ਦਿੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੰਦੇ ਦੀ ਜ਼ਿੰਦਗੀ ਨੂੰ। ਪਰ ਸਾਡੀ ਬਦਕਿਸਮਤੀ ਇਹ ਆ, ਅਸੀਂ ਗੁਰੂਆਂ ਦੇ ਕਹੇ ਤੇ ਚੱਲਣਾ ਨਹੀਂ ਚਾਹੁੰਦੇ। ਅਗਰ ਮਹਾਰਾਜ ਜੀ ਸਾਨੂੰ ਇਸ ਸ਼ਲੋਕ ਦੇ ਵਿੱਚ ਸਮਝਾਉਣਾ ਚਾਹੁੰਦੇ ਨੇ ਕੁਝ, ਅਸੀਂ ਇੱਕ ਦੋ ਮਿੰਟ ਦੇ ਲਈ ਸਿਰ ਮਾਰ ਦਾਂਗੇ ਕਿ ਹਾਂ, ਬਹੁਤ ਵਧੀਆ ਲਿਖਿਆ ਮਹਾਰਾਜ ਨੇ, ਪਰ ਉਹਦੀ ਗਹਿਰਾਈ 'ਚ ਨਹੀਂ ਜਾਣਾ ਚਾਹੁੰਦੇ, ਤਾਂ ਅਸੀਂ ਦੁੱਖ ਪਾਉਂਦੇ ਆ। ਇਹ ਅਸੀਂ ਸੋਚਣਾ ਸਮਝਣਾ ਨਹੀਂ ਕਿ ਜੋ ਅਸੀਂ ਕਰਦੇ ਆ ਉਹ ਸਹੀ ਕਰਦੇ ਆ, ਗਲਤ ਕਰਦੇ ਆ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਜਿਨ ਗੁਰਮੁਖ ਹਿਰਦਾ ਸੱਚ ਹੈ, ਸੇਵ ਪਈ ਤਿਨ ਥਾਏ। ਸੇਵ ਕਹਿੰਦੇ ਆ ਬੈਨੀਫਿਟਸ ਨੂੰ, ਖੁਸ਼ੀਆਂ ਨੂੰ, ਆਨੰਦ ਨੂੰ। ਜਿੱਦਾਂ ਮਹਾਰਾਜ ਹੋਰ ਸ਼ਲੋਕਾਂ ਵਿੱਚ ਲਿਖਦੇ ਨੇ ਨਾ, ਜਿਨ ਸਤਿਗੁਰ ਸੇਵਿਆ, ਇਦਾਂ ਕਈ ਸ਼ਲੋਕ ਨੇ ਜਿਨ੍ਹਾਂ ਦੇ ਵਿੱਚ ਸੇਵ ਆਉਂਦਾ। ਸੇਵ ਦਾ ਮਤਲਬ ਹੈ ਖੁਸ਼ੀਆਂ ਹੀ ਖੁਸ਼ੀਆਂ, ਬੈਨੀਫਿਟਸ, ਆਨੰਦ ਹੀ ਆਨੰਦ, ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਤਰੀਕੇ। ਜਿੱਦਾਂ ਐਗਜ਼ਾਮਪਲ ਲੈ ਲਈਏ, ਆਪਾਂ ਜਿਮ ਦੇ ਵਿੱਚ ਜਾਂਦੇ ਆ, ਐਕਸਰਸਾਈਜ਼ ਕਰਦੇ ਆ। ਐਕਸਰਸਾਈਜ਼ ਤਾਂ ਆਪਾਂ ਕਰਦੇ ਆ, ਪਰ ਚੰਗੀ ਤਰ੍ਹਾਂ ਨਹੀਂ ਕਰਦੇ। ਨਾ ਸਾਨੂੰ ਪਤਾ ਆ ਕਿੱਦਾਂ ਕਰਨੀ ਆ, ਨਾ ਅਸੀਂ ਪੁੱਛਦੇ ਆ, ਬਸ ਆਪਣੀ ਮਰਜ਼ੀ ਨਾਲ ਹੀ ਲੱਗੇ ਆ। ਬੇਸ਼ੱਕ ਸਾਲਾਂ ਤੋਂ ਜਾ ਰਹੇ ਆ ਆਪਾਂ। ਜਿੰਨਾ ਚਿਰ ਸਾਨੂੰ ਸਮਝ ਨਹੀਂ ਹੈ ਕਿ ਜੋ ਜਿਹੜੀ ਐਕਸਰਸਾਈਜ਼ ਮੈਂ ਕਰ ਰਿਹਾ, ਇਹਦਾ ਬੈਨੀਫਿਟ ਕੀ ਆ ਤੇ ਕਿੱਦਾਂ ਕਰਨੀ ਆ, ਇਹਦੀ ਸਹੀ ਟੈਕਨੀਕ ਕੀ ਆ, ਜਿੰਨਾ ਚਿਰ ਆਪਾਂ ਸਹੀ ਟੈਕਨੀਕ ਦੇ ਨਾਲ, ਸਹੀ ਤਰੀਕੇ ਨਾਲ ਉਹ ਐਕਸਰਸਾਈਜ਼ ਨਹੀਂ ਕਰਦੇ, ਸਾਨੂੰ ਸੇਬ ਪ੍ਰਾਪਤ ਨਹੀਂ ਹੋਣਾ। ਸੇਬ ਮੀਨ ਬੈਨੀਫਿਟ, ਸੇਬ ਮੀਨ ਖੁਸ਼ੀ। ਜਿਸ ਕਰਕੇ ਅਸੀਂ ਜਿਮ ਜੁਆਇਨ ਕੀਤਾ, ਉਹ ਖੁਸ਼ੀ ਸਾਨੂੰ ਨਹੀਂ ਮਿਲਣੀ ਅਗਰ ਅਸੀਂ ਸਹੀ ਤਰੀਕੇ ਨਾਲ, ਸਹੀ ਸਮਝ ਦੇ ਨਾਲ ਉਹ ਕੰਮ ਨਹੀਂ ਕਰਦੇ। ਜਿਨ ਗੁਰਮੁਖ ਹਿਰਦਾ ਸੱਚ ਹੈ, ਹਿਰਦਾ ਮੈਨੇ ਦਿਲ, ਸੋਚ, ਸਮਝ, ਸੱਚ ਮੈਨੇ ਜਿਹਦੇ ਵਿੱਚ ਪਰਮਾਤਮਾ ਦਾ ਵਾਸ ਆ, ਜਿਸ ਸੋਚ ਦੇ ਵਿੱਚ, ਉਹਨੂੰ ਗੁਰਮੁਖ ਕਿਹਾ ਗਿਆ, ਕਿਉਂਕਿ ਉਹ ਗੁਰੂ ਦੇ ਮੁਖਾਰਬਿੰਦ ਤੋਂ ਜਿਹੜੀ ਸਿੱਖਿਆ ਆਉਂਦੀ ਆ ਉਹਨੂੰ ਅਪਲਾਈ ਕਰਦਾ ਆਪਣੀ ਸੋਚ ਦੇ ਵਿੱਚ, ਸਮਝ ਦੇ ਵਿੱਚ, ਤੇ ਜ਼ਿੰਦਗੀ ਨੂੰ ਵਧੀਆ ਜੀਂਦਾ ਉਹ। ਉਸ ਗੁਰਮੁਖ ਦੀ ਗੱਲ ਕੀਤੀ ਮਹਾਰਾਜ ਨੇ, ਕਹਿੰਦੇ ਜਿਨ ਗੁਰਮੁਖ ਹਿਰਦਾ ਸੱਚ ਹੈ, ਸੇਬ ਪਈ ਤਿਨ ਥਾਏ। ਉਹ ਕਹਿੰਦੇ ਉਹ ਬੈਨੀਫਿਟ ਉੱਥੇ ਪਿਆ ਫੇ, ਉਸੇ ਥਾਂ ਤੇ ਆ। ਜਿਸ ਥਾਂ ਤੇ ਜਿੱਦਾਂ ਮੈਂ ਐਗਜ਼ਾਮਪਲ ਦੇ ਕੇ ਹਟਿਆ ਨਾ, ਆਪਾਂ ਐਕਸਰਸਾਈਜ਼ ਕਰਦੇ ਆ, ਉਹ ਐਕਸਰਸਾਈਜ਼ ਸਹੀ ਤਰੀਕੇ ਨਾਲ ਕਰਾਂਗੇ, ਸਹੀ ਸਮਝ ਨਾਲ, ਸਹੀ ਅਕਲ ਦੇ ਨਾਲ ਕਰਾਂਗੇ, ਤਾਂ ਉਹ ਜਿਹੜੀ ਖੁਸ਼ੀ ਆ ਉੱਥੇ ਹੀ ਆ, ਉਸ ਐਕਸਰਸਾਈਜ਼ ਦੇ ਵਿੱਚ ਹੀ ਆ। ਸੇਬ ਪਈ ਤਿੰਨ ਥਾਏ। ਇਸ ਕਰਕੇ ਸਾਨੂੰ ਇਹ ਸ਼ਲੋਕ ਨੂੰ ਸਮਝਣ ਦੇ ਲਈ ਗੁਰੂ ਸਾਹਿਬਾਨਾਂ ਦੇ ਹੁਕਮਾਂ ਦੇ ਮੁਤਾਬਕ ਚੱਲਣਾ ਪੈਣਾ, ਤਾਂ ਖੁਸ਼ੀ ਮਿਲਣੀ, ਤਾਂ ਬੈਨੀਫਿਟ ਮਿਲਣਾ। ਨਹੀਂ ਤਾਂ ਦੁਨੀਆ ਨੱਠੀ ਭੱਜੀ ਫਿਰਦੀ ਆ, ਉੱਥੇ ਜਾਈਏ, ਉੱਥੇ ਜਾਈਏ, ਉੱਥੇ ਮੱਥਾ ਟੇਕ ਆਈਏ, ਆਹ ਕਰਮਕਾਂਡ ਕਰ ਲਈਏ, ਦੁੱਧ ਚੜਾ ਦਈਏ, ਪੁੱਠੇ ਸਿੱਧੇ ਹੋ ਜਾਈਏ, ਪਤਾ ਨਹੀਂ ਹੋਰ ਕਿਹੜੇ ਕਿਹੜੇ ਕਰਮਕਾਂਡ ਦੁਨੀਆ ਕਰਦੀ ਫਿਰਦੀ ਆ। ਤੇ ਜੇ ਇਹਨਾਂ ਕਰਮਕਾਂਡਾਂ ਦੇ ਨਾਲ ਖੁਸ਼ੀ ਆਉਂਦੀ ਹੁੰਦੀ ਤਾਂ ਫਿਰ ਖੁਸ਼ ਕਿਉਂ ਨਹੀਂ ਇਹ, ਫਿਰ ਦੁਖੀ ਕਾਹਤੇ ਆ? ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਆ, ਉਸ ਚੰਗੇ ਕਰਮ ਦੇ ਪਿੱਛੇ ਜਿਹੜੀ ਵੀ ਸੇਵਾ ਕੀਤੀ ਤੁਸੀਂ ਪੈਸੇ ਦੇ ਨਾਲ ਜਾਂ ਕਿਸੇ ਤਰ੍ਹਾਂ ਵੀ, ਉਹਦਾ ਫਲ ਪਤਾ ਕੀ ਮਿਲਿਆ? ਸਿਰਫ ਤੁਹਾਡੀ ਫੋਟੋ ਲੱਗੀ ਉੱਥੇ, ਬਸ ਇੰਨਾ ਹੀ ਫਲ ਸੀ। ਅਗਰ ਉਹਦਾ ਫਲ ਬਹੁਤ ਹੋਰ ਚਾਹੁੰਦੇ ਆ, ਅਗਰ ਇਹ ਚਾਹੁੰਦੇ ਆ ਕਿ ਜਿਹੜੀ ਮੈਂ ਸੇਵਾ ਕੀਤੀ ਜਾਂ ਜਿਹੜਾ ਮੈਂ ਦਾਨ ਕੀਤਾ ਇਹਨੂੰ ਗੁਪਤ ਰੱਖਿਆ ਜਾਵੇ, ਤਾਂ ਮਹਾਰਾਜ ਹੋਰ ਬਹੁਤ ਬੈਨੀਫਿਟ ਦਿੰਦੇ ਨੇ, ਕਿਉਂਕਿ ਤੇਰੀ ਸੇਵਾ ਭਾਵਨਾ ਇਹੀ ਸੀ ਕਿ ਮੇਰੀ ਫੋਟੋ ਲੱਗੇ, ਬਸ ਲੋਕਾਂ ਦੇ ਵਿੱਚ ਮੈਂ ਵਿਚਰਾਂ, ਲੋਕਾਂ ਦੇ ਵਿੱਚ ਮੈਂ ਪਬਲਿਕਲੀ ਹੋਵਾਂ, ਲੋਕਾਂ ਨੂੰ ਪਤਾ ਲੱਗੇ ਕਿ ਹਾਂ ਇਸ ਬੰਦੇ ਨੇ ਸੇਵਾ ਭੇਜੀ ਆ, ਮੇਰਾ ਨਾਂ ਹੋਵੇ। ਕਈ ਧਰਮ ਸਥਾਨਾਂ ਦੇ ਪੱਖਿਆਂ ਤੇ ਸੇਵਾ ਕਰ ਦਿੰਦੇ ਨੇ ਲੋਕ। ਪਹਿਲਾਂ ਤਾਂ ਇਹ ਸੋਚ ਕੇ ਸੇਵਾ ਕਰਦੇ ਆ ਕਿ ਇਸ ਗੁਰੂ ਘਰ ਦੇ ਵਿੱਚ ਪੱਖਾ ਹੈ ਨਹੀਂ, ਚਲੋ ਪੱਖਾ ਲਵਾਈਏ, ਪੱਖੇ ਦੀ ਸੇਵਾ ਹੋ ਗਈ। ਫਿਰ ਮਨ ਵਿੱਚ ਖਿਆਲ ਆਇਆ, ਯਾਰ ਇਹ ਪਤਾ ਕਿੱਦਾਂ ਲੱਗੂ ਕਿ ਮੈਂ ਸੇਵਾ ਕਰਵਾਈ ਆ? ਫਿਰ ਪੱਖੇ ਤੇ ਨਾਂ ਲਿਖਾ ਦਿੰਦੇ ਆ। ਤੇ ਜਦੋਂ ਪੱਖਾ ਤੇਜ਼ ਤੇਜ਼ ਘੁੰਮਦਾ ਆ, ਫਿਰ ਮਨ ਨੂੰ ਹੋਰ ਪਰੇਸ਼ਾਨੀ ਆ, ਇੰਨੀ ਸੰਗਤ ਬੈਠੀ ਆ, ਉਹ ਪੱਖੇ ਤੇ ਨਾਂ ਹੀ ਨਹੀਂ ਪੜ੍ਹ ਸਕਦੀ ਮੇਰਾ। ਪਤਾ ਨਹੀਂ ਕਿਹੜੇ ਭੰਬਲ ਭੂਸਿਆਂ 'ਚ ਪਏ ਹੋ ਅਸੀਂ। ਅਗਰ ਸੇਵਾ ਕਰਨੀ ਆ ਉਹ ਗੁਪਤ ਹੋਵੇ ਤਾਂ ਬੈਨੀਫਿਟ ਜ਼ਿਆਦਾ ਮਿਲੇਗਾ। ਅਗਰ ਕੋਈ ਫੋਟੋ ਵਗੈਰਾ ਲਗਾਉਣ ਦੇ ਲਈ ਜਾਂ ਨਾਂ ਲਿਖਾਉਣ ਦੇ ਲਈ ਸੇਵਾ ਕਰ ਰਹੇ ਆ ਕਿ ਸਾਡਾ ਇੱਥੇ ਜੀ ਨਾਂ ਲਿਖਿਆ ਆਇਆ ਸੰਗਮਰਮਰ ਤੇ ਕਿ ਇਸ ਬੰਦੇ ਨੇ ਇੰਨੀ ਸੇਵਾ ਕੀਤੀ ਸੀ, ਕਿਉਂਕਿ ਜਿਹੜੇ ਕਮੇਟੀ ਵਾਲੇ ਆ, ਉਹਨਾਂ ਨੇ ਤਾਂ ਲਿਖਣਾ ਹੀ ਲਿਖਣਾ ਨਾਂ ਤੁਹਾਡਾ, ਕਿਉਂਕਿ ਉਹਨਾਂ ਨੂੰ ਸੇਵਾ ਦੀ ਲੋੜ ਆ ਤੁਹਾਡੇ ਕੋਲੋਂ। ਸੋ ਇਸ ਕਰਕੇ ਸੋਚਣਾ ਆ, ਮਹਾਰਾਜ ਇਹਨਾਂ ਕੰਮਾਂ ਤੋਂ ਸਾਨੂੰ ਵਰਜਿਤ ਕਰਦੇ ਨੇ, ਮਨ੍ਹਾ ਕਰਦੇ ਨੇ ਕਿ ਬੰਦਿਆ, ਤੂੰ ਗੁਰੂ ਦੇ ਹੁਕਮਾਂ ਦੇ ਮੁਤਾਬਕ ਚੱਲੇਗਾ ਤਾਂ ਤੇਰੀ ਜ਼ਿੰਦਗੀ ਵਧੀਆ ਬਣੇਗੀ। ਤੇ ਜੇ ਇਦਾਂ ਦੇ ਕੰਮਾਂ 'ਚ ਅਸੀਂ ਪਏ ਆ, ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਇੱਕ ਹੋਰ ਸ਼ਲੋਕ ਲਿਖਤਾ ਮਹਾਰਾਜ ਨੇ। ਉਹ ਕਹਿੰਦੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ। ਕਹਿੰਦੇ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਜਾਣਦਾ ਏ ਸੱਚਾ ਪਾਤਸ਼ਾਹ, ਤੇਰੇ ਅੰਦਰ ਦੀਆਂ ਜਾਣਦਾ, ਤੈਨੂੰ ਬੋਲਣ ਦੀ ਲੋੜ ਹੀ ਨਹੀਂ, ਬਿਨ ਬੋਲਿਆਂ ਸਭ ਕੁਝ ਜਾਣਦਾ। ਇਸ ਕਰਕੇ ਪਤਾ ਨਹੀਂ ਅਸੀਂ ਕਾਹਤੇ ਬੋਲੀ ਜਾਂਦੇ ਆ, ਕਾਹਤੇ ਇੰਨਾ ਉੱਚੀ ਉੱਚੀ ਰੌਲਾ ਪਾਉਂਦੇ ਆ ਕਿ ਸੱਚਾ ਪਾਤਸ਼ਾਹ ਸ਼ਾਇਦ ਉਰੇ ਪਰੇ ਹੋਇਆ, ਇਹਨੂੰ ਸੁਣ ਜਾਏ ਕਿਤੇ। ਨਹੀਂ, ਇਹ ਸਾਡੇ ਦਿਲਾਂ ਦੀਆਂ ਜਾਣਦਾ। ਅਗਰ ਤੂੰ ਕੋਈ ਸੇਵਾ ਵੀ ਕੀਤੀ ਆ, ਇਹ ਜਾਣਦਾ ਤੇਰੀ ਸੇਵਾ ਨੂੰ। ਲਿਖਾਉਣ ਨਾਲ, ਫੋਟੋ ਲਗਵਾਉਣ ਨਾਲ ਇਹ ਖੁਸ਼ ਨਹੀਂ ਹੁੰਦਾ, ਇਹ ਖੁਸ਼ ਨਹੀਂ ਹੁੰਦਾ। ਇਹ ਜੋ ਦਿੱਤਾ ਆ, ਕਈ ਦਫਾ ਉਹ ਵੀ ਲੈ ਲੈਂਦਾ, ਤੂੰ ਤਾਂ ਹੰਕਾਰ ਨਾਲ ਭਰਿਆ ਆ। ਸੋ ਇਸ ਕਰਕੇ ਆਓ ਇਸ ਸ਼ਲੋਕ ਨੂੰ ਸਮਝੀਏ, ਦੇਖੋ ਦੇਖੀ ਸਾਰੇ ਕੰਮ ਨਾ ਕਰੀਏ, ਆਪਣੀ ਅਕਲ ਨੂੰ ਵੀ, ਆਪਣੀ ਸਮਝ ਨੂੰ ਵੀ ਯੂਜ਼ ਕਰੀਏ ਕਿ ਮਹਾਰਾਜ ਸਾਨੂੰ ਕਹਿਣਾ ਕੀ ਚਾਹੁੰਦੇ ਨੇ, ਮਹਾਰਾਜ ਸਾਡੇ ਕੋਲੋਂ ਕਿਹੜਾ ਕੰਮ ਕਰਵਾਉਣਾ ਚਾਹੁੰਦੇ ਨੇ। ਰੱਬ ਰਾਖਾ।